ਅਸੀਂ ਇਹ ਗੱਲ ਕਰ ਰਹੇ ਹਾਂ, ਖੁੱਲ੍ਹ ਕੇ ਨਾਮ ਲੈ ਕੇ ਕਰ ਰਹੇ ਹਾਂ, ਤੇ ਉਹ ਅਸੀਂ ਤਾਂ ਕਰ ਰਹੇ ਹਾਂ ਕਿ ਇਹ ਕੋਈ ਧਰਮ ਨਹੀਂ ਹੈ। ਅਸੀਂ ਕਿਸੇ ਧਰਮ ਦੀ ਵੀ ਜਿਹੜੀ ਹੈ ਉਹ ਬੇਇੱਜ਼ਤੀ ਜਾਂ ਬੇਪੱਤੀ ਨਹੀਂ ਕਰ ਰਹੇ ਗੱਲਬਾਤ ਕਰਕੇ, ਕਿਉਂਕਿ ਇਹ ਕੋਈ ਧਰਮ ਨਹੀਂ ਹੈ ਜਿਹੜਾ ਇਹ ਚਲਾਈ ਬੈਠੇ ਆ। ਭੰਗ ਪੀ ਵੀ ਜਾਓ ਜਾਂ ਸੂਟੇ ਪੀ ਵੀ ਜਾਓ, ਨਸ਼ਾ ਕਰੀ ਜਾਓ ਤੇ ਆਪਣੇ ਨੌਜਵਾਨਾਂ ਨੂੰ ਜਿਹੜਾ ਹੈ ਉਹ ਇਸ ਪਾਸੇ ਲਾਈ ਜਾਓ। ਧਰਮ ਦੀ ਬੇਅਦਬੀ ਨਹੀਂ ਅਸੀਂ ਕਿਸੇ ਦੀ ਕਰ ਰਹੇ, ਨਾ ਇਹ ਹਿੰਦੂ ਧਰਮ ਚੋਂ ਆਉਂਦੇ ਆ, ਨਾ ਸਿੱਖਾਂ ਚੋਂ ਆਉਂਦੇ ਤੇ ਨਾ ਹੀ ਆਉਂਦੇ ਮੁਸਲਮਾਨਾਂ ਚੋਂ। ਮੁਸਲਮਾਨ ਵੀ ਜਿਹੜੇ ਨੇ ਉਹ ਵੀ ਕਹਿੰਦੇ ਵੀ ਸਾਡੇ ਚੋਂ ਹੈ ਹੀ ਨਹੀਂ ਇਹ ਕੰਮ, ਠੀਕ ਹੈ ਨਾ। ਸੋ ਆਪਣੀ ਜਿਹੜੀ ਯੂਥ ਆ ਉਹਨਾਂ ਨੂੰ ਨਸ਼ੇ ਦੇ ਵਿੱਚ ਪਾਇਆ ਹੋਇਆ ਇਹਨਾਂ ਨੇ, ਗਲਤਾਨ ਕੀਤਾ ਹੋਇਆ। ਤੇ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰ ਦਿੰਦਾ ਜਾਂਦੇ ਜਾਂਦੇ, ਤੇ ਕੋਈ ਵੀ ਇਹਦਾ ਜਵਾਬ ਜਿਹੜਾ ਹੈ ਉਹ ਦੇ ਸਕਦਾ, ਕਮੈਂਟਾਂ ਦੇ ਵਿੱਚ ਵੀ ਦੇ ਸਕਦਾ, ਕਿ ਆ ਜਿੰਨੇ ਸਿਰ ਹਿਲਾਉਣ ਵਾਲੇ, ਘੁੰਗਰਾਲੇ ਵਾਲਾਂ ਵਾਲੇ, ਜਿਹੜੇ ਅੱਧੇ ਜਨਾਨੇ ਬਣੇ ਹੋਏ ਆ, ਪਿੱਛੇ ਗੁੱਤਾਂ ਕੀਤੀਆਂ ਹੋਈਆਂ, ਹੱਥਾਂ 'ਚ ਚੂੜੀਆਂ ਪਾਈਆਂ ਹੋਈਆਂ ਤੇ ਮੂੰਹ ਤੇ ਦਾੜੀਆਂ ਨੇ, ਸੋ ਇਹ ਸਾਰਿਆਂ ਦੀ ਮੈਨੂੰ ਕੋਈ ਇੱਕ punjab ਨੂੰ ਦੇਣ ਦੱਸ ਦਿਓ, ਕੋਈ punjab ਦੀ punjab ਨੂੰ ਦੇਣ। ਨਸ਼ਾ ਜਿਹੜਾ ਹੈ ਉਹ ਵੱਧ ਤੋਂ ਵੱਧ ਵਿਕ ਰਿਹਾ punjab 'ਚ, ਮੁੰਡੇ ਮਰ ਰਹੇ ਨੇ। ਸੋ ਇਹ ਇਹ ਇਹਨਾਂ ਦੀ ਮਤਲਬ ਕਹਿ ਲਈਏ ਵੀ ਹਟਾਉਣ ਦੇ ਵਿੱਚ ਤੇ ਨਹੀਂ, ਪਰ ਨਸ਼ੇੜੀ ਕਰਨ ਦੇ ਵਿੱਚ ਜ਼ਰੂਰ ਇਹਨਾਂ ਦੀ ਹੈਗੀ ਯੋਗਦਾਨ ਹੈਗਾ। ਅੱਛਾ, ਉਸ ਤੋਂ ਬਾਅਦ ਸਰਕਾਰੀ ਕਈ ਮਸਲੇ ਨੇ punjab 'ਚ, ਪਾਣੀਆਂ ਦਾ ਮਸਲਾ ਹੈ, ਕਿਸਾਨੀ ਦੇ ਮਸਲੇ ਨੇ, ਹੋਰ ਧਾਰਮਿਕ ਮਸਲੇ ਨੇ। ਕਦੀ ਇਹਨਾਂ ਦੇ ਵਿੱਚੋਂ ਕਿਸੇ ਨੇ ਉੱਠ ਕੇ ਧਰਨਾ ਲਾਇਆ, ਸਰਕਾਰ ਦੇ ਖਿਲਾਫ ਬੋਲੇ ਹੋਣ ਤਾਂ ਮੈਨੂੰ ਜ਼ਰੂਰ ਦੱਸਿਓ। ਕੋਈ ਨਹੀਂ ਬੋਲਿਆ ਹੋਏਗਾ, ਕਿਉਂਕਿ ਇਹ ਸਰਕਾਰਾਂ ਦੇ ਨਾਲ ਰਲ ਕੇ ਚੱਲਦੇ ਨੇ। ਹੁਣ ਸਰਸੇ ਵਾਲਾ ਸਾਧ ਹੈ, ਉਹ ਤੁਹਾਨੂੰ ਕੀ ਲੱਗਦਾ ਵੀ ਉਹਨੂੰ ਜ਼ਮਾਨਤ ਬਾਰ-ਬਾਰ ਕਿਉਂ ਮਿਲ ਰਹੀ ਹੈ ਤੇ ਹੁਣ ਉਹਨੇ ਬਾਹਰ ਕਿਉਂ ਆ ਜਾਣਾ? ਇਹ ਗੱਲ ਦਾ ਜਵਾਬ ਮੈਂ ਤੁਹਾਨੂੰ ਦਿੰਦਾ ਕਿ ਜਿਹੜਾ ਸਰਸੇ ਵਾਲਾ ਬਾਬਾ ਹੈ ਉਹ ਆਪਣੇ ਆਪ ਨੂੰ ਰਾਸ਼ਟਰਵਾਦੀ ਅਖਵਾਉਂਦਾ ਹੈ। ਮਤਲਬ ਤੁਸੀਂ ਰਾਸ਼ਟਰਵਾਦੀ ਅਖਵਾ ਕੇ, ਬੰਦੇ ਮਾਤਰਮ ਕਰਕੇ ਬਚੇ ਰਹਿ ਸਕਦੇ ਹੋ, ਜੋ ਮਰਜ਼ੀ ਕਰ ਲਓ। ਜੇ ਤੁਸੀਂ ਆਹ ਚੀਜ਼ਾਂ ਨਹੀਂ ਕਰਦੇ ਤਾਂ ਤੁਹਾਨੂੰ ਅੱਜ ਵੀ ਢਾਹ ਲੈਣਾ ਉਹਨਾਂ ਨੇ, ਕੱਲ੍ਹ ਨੂੰ ਵੀ ਢਾਹ ਲੈਣਾ। ਤੇ ਇਹਨਾਂ ਜਿਹੜੇ ਆ ਜਿਹੜੇ ਬਾਬੇ ਜਿਹੜੇ ਨੇ, ਕੋਈ ਸਾਈਂ ਬਣਿਆ ਜਾਂ ਕੁਛ ਬਣਿਆ ਹੋਇਆ, ਇਹ ਸਾਰਿਆਂ ਦਾ ਕੰਮ ਇਹ ਹੈ ਕਿ ਯੂਥ ਨੂੰ ਇਸ ਪਾਸੇ ਨੂੰ ਮੋੜੀ ਰੱਖੋ, ਨਾ ਯੂਥ ਕਾਮਯਾਬ ਹੋਵੇ, ਨਾ ਹੀ ਸਰਕਾਰਾਂ ਨੂੰ ਸਵਾਲ ਕਰ ਸਕੇ, ਤੁਹਾਡੇ ਇੱਥੇ ਆ ਕੇ ਸੂਟਾ ਲਾ ਕੇ ਬਹਿ ਕੇ ਤੇ ਸਾਰੀ ਸਾਰੀ ਰਾਤ ਸਿਰ ਮਾਰਦੇ ਰਹਿਣ। ਸੋ ਉਹ ਉਹਨਾਂ ਲਈ, ਸਰਕਾਰਾਂ ਲਈ ਜਿਹੜਾ ਬੈਨੀਫੀਸ਼ੀਅਲੀ ਇਹ ਚੀਜ਼ਾਂ ਹੁੰਦੀਆਂ। ਸੋ ਇਸ ਕਰਕੇ ਉਹ ਇਹਨਾਂ ਦੇ ਉੱਤੇ ਕਦੇ ਵੀ ਜਿਹੜਾ ਹੈ ਸ਼ਿਕੰਜਾ ਨਹੀਂ ਕੱਸਣਗੇ। ਇਸੇ ਤਰੀਕੇ ਨਾਲ ਇਹਨਾਂ ਦਾ ਢੋਂਗ ਜਿਹੜਾ ਹੈਗਾ ਉਹ ਚੱਲਦਾ ਜਾ ਰਿਹਾ ਤੇ ਇਹ ਲੰਬਾ ਹੀ ਚੱਲਦਾ ਜਾਣਾ। ਇੱਕ ਹੋਰ ਬੜੀ ਗੱਲ ਪ੍ਰਚਲਿਤ ਹੈਗੀ ਹੈ, ਗੱਲ ਲੰਬੀ ਹੋ ਜਾਣੀ ਹੈ, ਚਲੋ ਮੈਂ ਦੱਸ ਦਿੰਦਾ ਤੁਹਾਨੂੰ। ਇਹ ਵੀ ਕਿਤੇ ਨਾ ਕਿਤੇ ਨਾ ਆਪਣੇ ਜਿਹੜੀ ਗਾਇਕਾਂ ਦੀ ਇੰਡਸਟਰੀ ਹੈਗੀ ਆ, ਸਿੰਗਿੰਗ ਇੰਡਸਟਰੀ punjab ਦੀ, ਉਹਨਾਂ ਦੇ ਬਹੁਤਾਤ ਸਿੰਗਰਾਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਫਿੱਟ ਕਰ ਦਿੱਤੀ ਗਈ ਹੈ, ਜਾਂ ਫਿਰ ਉਹਨਾਂ ਨੇ ਕਰਵਾ ਲਈ ਹੈ, ਜਾਂ ਕਿਤੋਂ ਸੁਣਦੇ ਰਹਿੰਦੇ ਨੇ ਕਿ ਜਿੰਨੀ ਦੇਰ ਅਸੀਂ ਇਹਨਾਂ ਡੇਰਿਆਂ ਦੇ ਉੱਤੇ ਜਾ ਕੇ ਗਾਵਾਂਗੇ ਨਹੀਂ ਤਾਂ ਸਾਡਾ ਕੈਰੀਅਰ ਨਹੀਂ ਚੱਲਣਾ। ਇਹ ਗੱਲ ਜਿਹੜੀ ਹੈ ਨਾ ਬੜੀ ਪ੍ਰਚਲਿਤ ਹੈਗੀ ਹੈ ਵੀ ਅਸੀਂ ਉੱਥੇ ਗਾਇਆ ਸੀ ਉਸ ਸਟੇਜ ਦੇ ਉੱਤੇ, ਅੱਜ ਤਾਂ ਸਾਡਾ ਕੈਰੀਅਰ ਜਿਹੜਾ ਹੈਗਾ ਬਣਿਆ। ਇਹ ਗੱਲ ਉਹਦੇ ਨਾਲ ਹੀ ਸਿਮਿਲਰ ਹੈਗੀ ਹੈ ਜਿਹੜੀ ਪਾਸਪੋਰਟ ਵਾਲੀ ਆਪਾਂ ਗੱਲ ਕਰਕੇ ਹਟੇ ਹਾਂ। ਸੇਮ ਉਹੀ ਗੱਲ ਹੈ ਵੀ ਜੇ ਤੁਹਾਡੀ ਪ੍ਰੋਫਾਈਲ ਤਗੜੀ ਹੈ ਤਾਂ ਤੁਹਾਡਾ ਵੀਜ਼ਾ ਲੱਗ ਜਾਏਗਾ, ਜੇ ਤੁਹਾਡੀ ਆਵਾਜ਼ ਤਗੜੀ ਹੈ ਤੇ ਤੁਸੀਂ ਇੱਕ ਦਿਨ ਹਿੱਟ ਹੋਣਾ ਹੀ ਹੋਣਾ ਆ। ਅੱਜ ਦਿਲਜੀਤ ਦੋਸਾਂਝ ਹੈ, ਕਿਸੇ ਡੇਰੇ ਤੇ ਨਹੀਂ ਗਿਆ ਉਹ।
ਕਿਸੇ ਅ, ਸਿਗਰਟਾਂ ਬੀੜੀਆਂ ਪੀਣ ਵਾਲੇ ਦੇ ਡੇਰੇ ਤੇ ਨਹੀਂ ਗਿਆ ਤੇ ਅੱਜ ਦੁਨੀਆ ਭਰ ਦੇ ਵਿੱਚ ਉਹਦਾ ਨਾਮ ਹੈ। ਇੱਦਾਂ ਦੀਆਂ ਹੋਰ ਬੜੀਆਂ ਉਦਾਹਰਨਾਂ ਤੁਸੀਂ ਦੇਖ ਲਓ, ਨਹੀਂ ਜਾਂਦੇ। ਜਸਬੀਰ ਜੱਸੀ ਕਿੰਨਾ ਵਿਰੋਧ ਕਰਦਾ ਇਹਨਾਂ ਗੱਲਾਂ ਦਾ। ਪਰ ਇਹ ਸਾਡੇ ਸਿੰਗਰਾਂ ਦੇ ਵਿੱਚ ਵੀ ਇਹ ਚੀਜ਼ਾਂ ਹੈਗੀਆਂ ਵੀ ਅਸੀਂ ਉਸ ਸਟੇਜ ਤੇ ਗਾਵਾਂਗੇ ਤੇ ਤਾਂ ਗੱਲ ਬਣਨੀ ਹੈ, ਤੇ ਜੇ ਨਾ ਕਰ ਦਿੱਤੀ ਅਸੀਂ ਤੇ ਸਾਨੂੰ ਸ਼ਰਾਪ ਮਿਲ ਜਾਣਾ। ਇਹ ਵੀ ਬੜਾ ਕੰਮ ਜਿਹੜਾ ਹੈ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉੱਥੇ ਜਾ ਕੇ ਸਿਰ ਮਾਰਾਂਗੇ ਤੇ ਫੇਰ ਹੀ ਗੱਲ ਬਣਨੀ ਹੈ। ਸੋ ਇਹ ਸਾਰਾ ਜਿਹੜਾ ਹੈ ਉਹ ਪਖੰਡ ਹੈ। ਯੂਥ ਨੂੰ ਸਮਝਣਾ ਚਾਹੀਦਾ ਹੈ ਕਿ ਨਹੀਂ, ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਤੁਹਾਡੀ ਜਿਹੜੀ ਡਾਇਰੈਕਸ਼ਨ ਹੈਗੀ ਆ ਉਹ ਗਲਤ ਹੈ, ਤੁਸੀਂ ਆਪਣੇ ਜ਼ਿੰਦਗੀ ਦੇ ਕੀਮਤੀ ਸਾਲ ਜਿਹੜੇ ਉਹ ਬਰਬਾਦ ਕਰ ਰਹੇ ਹੋ। ਜੇ ਨਸ਼ਾ ਕਰਨਾ ਬਾਹਰ ਬਹਿ ਕੇ ਕਰ ਲਓ, ਬਾਬਿਆਂ ਦਾ ਸਹਾਰਾ ਕਿਉਂ ਲੈਂਦੇ ਪਏ ਤੁਸੀਂ? ਜਿਹੜੇ ਆਪ ਹੱਥ ਦੀਆਂ ਪੰਜ ਉਂਗਲਾਂ ਹੁੰਦੀਆਂ ਤੇ ਪੰਜਾਂ ਦੇ ਵਿੱਚ ਸਿਗਰਟ ਫੜ ਕੇ ਤੇ ਉਹ ਸੂਟਾ ਲਾਉਂਦੇ ਨੇ, ਉੱਤੋਂ ਗਾਲਾਂ ਕੱਢਦੇ ਨੇ ਗੰਦੀਆਂ ਗੰਦੀਆਂ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਉਹਨਾਂ ਦੇ ਉੱਤੇ ਰੱਬ ਦੀ ਕਿੰਨੀ ਕੁ ਕਿਰਪਾ ਹੋਏਗੀ? ਫਿਰ ਕਹਿੰਦੇ ਨਹੀਂ ਜੀ ਇਹ ਤੇ ਮਸਤ ਮੌਲੇ ਨੇ। ਸੋ ਜੇ ਉਹ ਆਪ ਹੀ ਮਸਤ ਮੌਲੇ ਆ, ਜੇ ਉਹਨਾਂ ਨੂੰ ਆਪ ਹੀ ਮਤਲਬ ਕਿ ਉਹ ਮੰਦਬੁੱਧੀ ਟਾਈਪ ਨੇ, ਤੇ ਫਿਰ ਤੁਹਾਨੂੰ ਕੀ ਦੇ ਦੇਣਗੇ ਉਹ? ਤੇ ਸਾਡੇ ਤਾਂ ਮਤਲਬ ਕਿ ਧਰਮ ਵੀ ਇਹੀ ਕਹਿੰਦੇ ਨੇ, ਗੁਰੂ ਸਾਹਿਬਾਨ ਵੀ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਤੁਹਾਡਾ ਦਿਮਾਗ ਹੈ ਉਹ ਵਿਕਸਿਤ ਹੋਣਾ ਚਾਹੀਦਾ, ਤੁਸੀਂ ਰੋਸ਼ਨ ਦਿਮਾਗ ਹੋਣੇ ਚਾਹੀਦੇ ਹੋ। ਸੋ ਇਹ ਰੋਸ਼ਨ ਦਿਮਾਗਾਂ ਵਾਲੀਆਂ ਗੱਲਾਂ ਥੋੜ੍ਹੀ ਹੈ। ਇਹ ਪੰਜਾਬ ਪੰਜਾਬ ਪਹਿਲੇ ਨੰਬਰ ਤੇ, ਮੈਂ ਕਹਿੰਦਾ ਦੂਜੇ ਨੰਬਰ ਤੇ ਹਰਿਆਣਾ, ਫਿਰ ਬਾਕੀ ਸਟੇਟਾਂ ਜਿਹੜੀਆਂ ਹੈਗੀਆਂ ਉਹ ਆ ਜਾਂਦੀਆਂ। ਇਹ ਸਾਰੇ ਇਸ ਪਾਸੇ ਤੁਰੇ ਹੋਏ ਆ, ਪਰ ਇਹਦੇ ਨਾਲ ਕੋਈ ਕਦੀ ਕਿਸੇ ਸਮਾਜ ਦਾ ਭਲਾ ਨਹੀਂ ਹੁੰਦਾ। ਸੋ ਸਿਆਣੇ ਬਣੋ, ਐਜੂਕੇਸ਼ਨ ਹਾਸਲ ਕਰੋ, ਜਿਹੜੇ ਜਿਹੜਾ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਵਿੱਚ ਰਹੋ, ਇਹਨਾਂ ਦੇ ਪਿੱਛੇ ਨਾ ਲੱਗੋ। ਇਹ ਪੜ੍ਹ ਲਿਖ ਕੇ ਵੀ ਤੁਸੀਂ ਫਿਰ ਮੰਦਬੁੱਧੀ ਕਹਾਉਣ ਵਾਲੇ ਜਿਹੜੇ ਲੋਕ ਬਣਦੇ ਜਾ ਰਹੇ ਹੋ। ਸੋ ਇਹ ਕਿਤੇ ਨਾ ਕਿਤੇ ਬਹੁਤ ਮਾੜੀ ਜਿਹੜੀ ਹੈ ਗੱਲ ਸਾਡੇ ਵਾਸਤੇ ਹੈ ਜੀ।